ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸਭਰਾ, ਵੱਡੇ ਸਭਰਾ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਬਿਲਕੁਲ ਦੋਸਤੋ ਥੋੜੀ ਦੂਰੀ ਆ ਪਿੰਡ ਵੱਡੇ ਸਭਰਾ ਦੀ। ਬੁਰਜ ਮਿਲਕ ਫਾਰਮ ਤੇ ਦੋਸਤੋ ਅੱਜ ਪਹੁੰਚੇ ਆਪਾਂ ਵੀਰ ਸਾਹਿਬ ਉਹਨਾਂ ਦੇ ਕੋਲ। ਇਸ ਘਰੋਂ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਜ਼ਿਆਦਾਤਰ ਵਹਿੜਾਂ ਦੇ ਉੱਪਰ ਵਰਕ ਆ, ਜ਼ਿਆਦਾਤਰ ਵਹਿੜਾਂ ਹੁੰਦੀਆਂ ਦੋਸਤੋ ਸੇਲ ਪਰਚੇਜ ਵਾਲੀਆਂ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 4 ਪਸ਼ੂ ਤੁਹਾਨੂੰ ਦਿਖਾਉਣੇ ਆ ਦੋਸਤੋ, ਚਾਰੇ ਵਹਿੜਾਂ ਨੇ, ਚਾਰੇ ਗੱਭਣ। ਸੋ ਚੌਂ ਵਹਿੜਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਜਿਹੜੇ ਕਿਸਾਨ ਫਾਰਮਰ ਵੀਰ ਨੂੰ ਇਹ ਵਹਿੜਾਂ ਪਸੰਦ ਆਉਣਗੀਆਂ, ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਆ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਜੇ ਤੇ ਖਾਸ ਤੌਰ ਤੇ ਤੁਸੀਂ ਘਰ ਆਣ ਕੇ ਨਿਰਖ ਪਰਖ ਕਰ ਸਕਦੇ ਜੇ। ਠੀਕ ਹੈ ਜੀ। ਪਸ਼ੂ ਸਾਰੇ ਗੱਭਣ ਆ, ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਤੁਸੀਂ ਘਰ ਆਣ ਕੇ ਕਰ ਲਿਓ। ਠੀਕ ਹੈ ਜੀ। ਅੱਜ 26 ਮਈ ਤਰੀਕ ਤੋਂ ਦੋਸਤੋ ਤੁਸੀਂ ਨੋਟ ਕਰ ਲਓ 26 ਮਈ ਤੇ ਸਮਾਂ ਕੋਈ ਸ਼ਾਮ ਦੇ 4:30 ਵਜੇ ਦਾ। ਠੀਕ ਹੈ। ਵਹਿੜਾਂ ਵੱਡੀਆਂ ਨੇ ਹਰ ਵਾਰ ਦੀ ਤਰ੍ਹਾਂ ਦੋਸਤੋ, ਵਹਿੜਾਂ ਅੱਜ ਵੀ ਵੱਡੀਆਂ ਨੇ ਤੇ ਬਾਕੀ ਪੂਰੀ ਡਿਟੇਲ ਆਪਾਂ ਵੀਰ ਸਾਹਿਬ ਤੋਂ ਲੈ ਲੈਂਦੇ ਆ ਦੋਸਤੋ। ਬਾਕੀ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਵੀਰਾਂ ਨੂੰ ਸਮਝ ਵਿੱਚ। ਤੋਂ ਪਹਿਲਾਂ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੇ?
ਹਾਂਜੀ ਹਾਂਜੀ, ਕਿਰਪਾ ਜੀ ਗੁਰੂ ਰਾਮਦਾਸ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਸਾਹਿਬ, ਉਹਦੇ ਵੀ ਇੱਕ ਆਪਾਂ ਅਪਡੇਟ ਦਿੱਤੀ ਸੀ, ਮੈਨੂੰ ਤਾਂ ਪਸ਼ੂ ਸਾਰੇ ਸੇਲ ਹੋ ਗਏ ਹੋ।
ਹਾਂਜੀ ਹਾਂਜੀ ਸੰਧੂ ਸਾਹਿਬ, ਉਹ ਇੱਕ ਕਸਟਮਰ ਨੇ ਲੈ ਲਈ ਸੀ, ਉਹ ਪਠਾਨਕੋਟ ਤੋਂ ਵੀ ਗਾੜਲੇ ਬੰਨੇ ਕੋਈ 10 ਕਿਲੋਮੀਟਰ ਪੈਂਦਾ ਏ।
ਅੱਛਾ ਜੀ। ਅੱਛਾ ਜੀ।
ਤੇ ਉਹਨਾਂ ਉਦੋਂ ਹੀ ਆਪਾਂ ਨੂੰ ਗੂਗਲ ਪੇ ਪੈਸੇ ਕਰਕੇ ਤੇ ਲੈ ਗਏ ਆ ਜੀ।
ਠੀਕ ਹੈ, ਜੰਮੂ ਕਸ਼ਮੀਰ ਵਾਲੀ ਸਾਈਡ ਚਲੀ ਗਈ।
ਹਾਂਜੀ ਹਾਂਜੀ, ਜੰਮੂ ਕਸ਼ਮੀਰ ਵਾਲੀ ਸਾਈਡ।
ਠੀਕ ਹੈ ਜੀ। ਅੱਛਾ ਤੇ ਸਾਹਿਬ ਅੱਜ ਆਪਣੇ ਕੋਲ ਟੋਟਲ ਵੈਸੇ 4 ਨਗ ਨੇ।
ਹਾਂਜੀ ਹਾਂਜੀ, ਚਾਰੇ ਦੀਆਂ ਚਾਰੇ ਗੱਬਣਾ ਤਿਆਰ ਆ ਜੀ।
ਠੀਕ ਹੈ ਜੀ। ਲਓ ਦੋਸਤੋ ਚਾਰੇ ਵੈੜਾਂ ਚਾਰੇ ਗੱਬਣ ਤਿਆਰ ਨੇ। ਠੀਕ ਹੈ ਜੀ। ਠੀਕ ਹੈ। ਅੱਛਾ ਡਾਕਟਰ ਸਾਹਿਬ, ਅੱਜ ਆਪਣੇ ਕੋਲ ਟੋਟਲ ਵੈਸੇ 4 ਨਗ ਨੇ,
ਹਾਂਜੀ ਹਾਂਜੀ, ਚਾਰੇ ਹੀ ਗੱਬਣਾ ਜੀ ਸੰਧੂ ਸਾਹਿਬ।
ਚਾਰੇ ਗੱਬਣ।
ਹਾਂਜੀ ਹਾਂਜੀ।
ਤੇ ਸੂਬਿਆਂ ਦੇ ਵਿੱਚ ਜੇਕਰ ਆਪਾਂ ਮੋਟੇ ਤੌਰ ਤੇ ਡਿਟੇਲ ਕਰ ਦਈਏ ਸਾਂਝੀ, ਸੂਬਿਆਂ ਦੇ ਵਿੱਚ ਕਿੰਨਵੇਂ ਕਿੰਨਵੇਂ ਸੂਬੇ ਆ?
ਸੰਧੂ ਸਾਹਿਬ ਤੁਹਾਨੂੰ ਪਤਾ ਹੀ ਆ, ਆਪਣੇ ਕੋਲੇ ਜ਼ਿਆਦਾਤਰ ਪਹਿਲੇ ਦੂਜੇ ਸੂਏ ਜ਼ਿਆਦੀਆਂ ਆਉਂਦੀਆਂ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਵੀ ਪਹਿਲਣ ਪਲੂਣ ਵੱਛੀ ਹੈਗੀ ਕੋਈ ਕਿ ਨਹੀਂ ਅੱਜ ਦੂਜੇ ਸੈਕੰਡ ਹੀ ਹੈ?
ਨਹੀਂ ਨਹੀਂ ਜੀ, ਦੂਜੇ ਦੂਜੇ ਸੂਏ ਸੰਧੂ ਸਾਹਿਬ ਆਪਣੇ ਤੋਂ।
ਦੂਸਰੇ ਦੂਸਰੇ ਹੈ।
ਕੋਈ ਦੂਜੇ ਮੰਨ ਲੇ, ਕੋਈ ਤੀਜੇ ਵੀ ਮੰਨ ਸਕਦਾ, ਆਪੋ ਆਪਣੀ ਸੋਚ ਹੈ ਜੀ ਸੰਧੂ ਸਾਹਿਬ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ ਸ਼ੁਰੂਆਤ ਆਪਾਂ ਕਰ ਲੈਂਦੇ ਆ ਪਹਿਲੇ ਨੰਬਰ ਤੋਂ, ਸਟਾਰਟਿੰਗ ਇਸ ਵੈੜ ਤੋਂ ਕਰ ਲੈਂਦੇ ਆ।
ਇਹ ਸੰਧੂ ਸਾਹਿਬ ਜਿਸ ਤਰ੍ਹਾਂ ਗਰਲੈਂਡੋ ਨਸਲ ਚ ਆਖਦੇ ਆ ਵੀ ਕ੍ਰਾਸ, ਜਰਸੀ ਤੇ HF ਦਾ ਕ੍ਰਾਸ ਆ, ਤੇ ਜਰਸੀ ਚ ਵੀ ਆ ਜਾਂਦੀ ਤੇ HF ਨੇ ਦੁੱਧ ਦੇਣਾ ਤੇ ਜਰਸੀ ਨੇ ਦੇਣੀ ਫੈਂਡ।
ਹਾਂਜੀ ਹਾਂਜੀ। ਹਾਂ
ਜਰਸੀ ਤੇ HF ਦਾ ਕ੍ਰਾਸ ਆ ਜੀ।
ਠੀਕ ਹੈ ਜੀ। ਤੇ ਇਹ ਡਾਕਟਰ ਸਾਹਿਬ ਕਿੰਨਵਾਂ ਸੂਆ ਫਿਰ?
ਹਾਂਜੀ। ਇਹ ਸੰਧੂ ਸਾਹਿਬ ਦੂਸਰਾ ਸੂਆ ਤੇ ਪਹਿਲੇ ਨੇ 27 ਕੁ ਲੀਟਰ ਦੁੱਧ ਕੱਢਿਆ ਜੀ, 25 ਤੋਂ 27 ਲੀਟਰ ਦੁੱਧ ਕੱਢਿਆ ਜੀ ਪਹਿਲੇ ਨੇ।
ਠੀਕ ਹੈ ਜੀ। ਅੱਛਾ ਤੇ ਅੱਜ ਵੈਸੇ ਪੂਰੀ ਤਿਆਰੀ ਤੇ ਦਿਸ ਰਹੀ ਹੈ, ਸਮਾਂ ਲੈ ਜੂ ਅਜੇ?
ਹਾਂ ਸੰਧੂ ਸਾਹਿਬ, ਇਹ ਘੱਟ ਤੋਂ ਘੱਟ ਜੇ 5-6 ਦਿਨ ਲਾਏ ਨੇ ਜੀ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ ਸੈਕਿੰਡ ਟਾਈਮਰ ਆ, ਠੀਕ ਹੈ ਜੀ, ਤੇ 5-6 ਦਿਨ ਹਜੇ ਲੈਫਟ ਨੇ। ਠੀਕ ਹੈ ਜੀ। ਤੇ ਕੱਦ ਕਾਠ ਤੁਸੀਂ ਵੇਖ ਕੇ ਚੈੱਕ ਕਰ ਲਓ। ਵੈਸੇ ਮੋਸਟਲੀ ਆਪਾਂ ਵਹਿੜਾਂ ਜਦੋਂ ਵੀ ਦਿਖਾਉਣੇ ਆ, ਇੱਕ ਹੁੰਦਾ ਦੋਸਤੋ ਵੇਖ ਕੇ ਪਸ਼ੂ ਦਾ ਅੰਦਾਜ਼ਾ ਲੱਗ ਜਾਣਾ, ਇੱਕ ਹੁੰਦਾ ਵੀ ਬਿਲਕੁਲ ਬੋਲ ਕੇ ਦੱਸ ਦੇਣਾ ਵੀ ਪਸ਼ੂ ਦੀ ਹਾਈਟ ਕਿੱਡੀ ਹੈ। ਠੀਕ ਆ। ਇਹਦੀ ਵੀ ਜਿਹੜੀ ਦੋਸਤੋ ਹਾਈਟ ਵਹਿੜ ਦੀ ਵੱਡੀ ਆ। ਠੀਕ ਹੈ ਜੀ। ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਆ।
ਸੋ ਥਣ ਭਾਂਡੇ ਦੀ ਵੀ ਪੂਰੀ ਖਬਰਦਾਰ ਆ, ਵੱਡੇ ਲੇਵੇ ਹਵਾਨੇ ਦੇ ਵਿੱਚ। ਸੋ ਪਹਿਲੇ ਸੂਏ ਦੋਸਤੋ 25 ਤੋਂ 27 ਕੁ ਲੀਟਰ ਦੀ ਮਿਲਕਿੰਗ ਕਰਵਾਈ ਆ ਇਸ ਵੈੜ ਨੇ। ਜਿੱਥੋਂ ਵੀ ਆਈ ਆ, ਬੈਕਗ੍ਰਾਉਂਡ ਇਹਦੀ ਵੀਰ ਨੇ ਪੁੱਛਿਆ, ਉਹਨਾਂ ਦੱਸਿਆ, ਠੀਕ ਆ ਜੀ। ਉਸ ਅਕੋਰਡਿੰਗ ਅੱਗੋਂ ਕੋਈ ਵੀਰ ਤੁਸੀਂ ਜੱਜਮੈਂਟ ਕਰ ਲਿਓ। ਬਾਕੀ ਹਾਈਟ ਲੈਂਥ ਪੂਰੀ ਹੈ, ਠੀਕ ਆ ਜੀ। ਤੇ ਅਡਰ ਕੁਆਲਿਟੀ ਇੱਕ ਵਾਰੀ ਤੁਹਾਨੂੰ ਬੈਕ ਸਾਈਡ ਤੋਂ ਆਪਾਂ ਦਿਖਾ ਦਈਏ। ਥਣ ਥੁਣ ਪੂਰਾ ਗੁੱਲ, ਹੱਥੀ ਚਵਾਈ ਵਾਲਾ, ਠੀਕ ਆ।
ਬਾਕੀ ਸੰਧੂ ਸਾਹਿਬ, ਲੋਕ ਬੜੇ ਸਿਆਣੇ, ਅੰਦਾਜ਼ਾ ਲਾ ਹੀ ਸਕਦੇ ਆ ਵੀ ਇੰਨਾ ਇੰਨਾ ਦੁੱਧ ਕੱਢਦੀਆਂ। ਐਡੀ ਹਾਈਟ ਨੂੰ ਜੀ ਆਰਾਮ ਨਾਲ ਹੀ 25 ਤੋਂ 30 ਲੀਟਰ ਦੁੱਧ ਆਂਦਾ ਵੇਖੀ ਆ ਜੀ।
ਠੀਕ ਆ, ਜਿੱਦਾਂ ਕਿ ਡਾਕਟਰ ਸਾਹਿਬ ਥੋੜਾ ਜਿਹਾ ਕ੍ਰਾਸ ਆ, ਬਾਕੀ ਗਰਮੀ ਗੁਰਮੀ ਤਾਂ ਇਹਨੂੰ ਜ਼ਿਆਦਾ ਨਹੀਂ ਕੋਈ।
ਹਾਂਜੀ ਹਾਂਜੀ, ਤਾਈਓ ਮੈਂ ਪਹਿਲਾਂ ਹੀ ਕਹਿਤਾ ਜੀ, ਜਰਸੀ ਦਾ ਐਚਐਫ ਦਾ ਕ੍ਰਾਸ ਆ ਜੀ। ਬਾਕੀ ਥਣ ਥੁਣ ਵੀ ਸੰਧੂ ਸਾਹਿਬ ਬਹੁਤ ਪਿਆਰਾ ਲੱਗਾ ਏ, ਬਹੁਤ ਸੋਹਣਾ ਥਣ ਲੱਗਾ ਏ।
ਬਿਲਕੁਲ ਜੀ ਬਿਲਕੁਲ। ਲਓ ਜੀ, ਤੋਰੋ ਜੀ।
ਬਾਕੀ ਸੰਧੂ ਸਾਹਿਬ, ਹਾਈਟ ਦੇ ਲੋਕ ਸਿਆਣੇ ਬੜੇ, ਅੰਦਾਜ਼ਾ ਲਾ ਸਕਦੇ ਵੀ ਕਿੱਡੀ ਹਾਈਟ ਹੈ ਜੀ।
ਹੂੰ ਹੂੰ
ਬਾਕੀ ਫੇਸ ਕੁਆਲਿਟੀ ਤੇ ਸੰਧੂ ਸਾਹਿਬ ਪਹਿਲੇ ਨਹੀਂ ਲੱਗਦੀ, ਵੇਖੋ।
ਆਹ ਠੀਕ ਹੈ ਜੀ,
ਫੇਸ ਕੁਆਲਿਟੀ ਬਹੁਤ ਸੋਹਣੀ ਆ।
ਠੀਕ ਹੈ ਜੀ, ਮੋੜੋ ਜੀ। ਲਓ ਦੋਸਤੋ, ਠੀਕ ਆ ਜੀ, ਦੂਜਾ ਸੂਆ ਤੇ 6-7 ਕੁ ਦਿਨ ਹਜੇ ਬਾਕੀ ਆ, ਠੀਕ ਆ। ਕੱਦ ਵੱਡਾ ਦੋਸਤੋ, ਵੇਲ ਬੂਲ ਵੀ ਲੰਬੀ ਆ ਪੂਰੀ ਤੇ ਥਣ ਦੇ ਵੀ ਤੁਸੀਂ ਦੇਖ ਹੀ ਲਈ ਆ ਤਸੱਲੀ ਦੇ ਨਾਲ। ਲਓ ਜੀ, ਠੀਕ ਆ, ਠੀਕ ਆ। ਤੇ ਅੱਛਾ ਡਾਕਟਰ ਸਾਹਿਬ, ਇਹਦੀ ਕੀ ਕੀਮਤ, ਕੀ ਮੁੱਲ ਕਰਦੇ ਪਏ ਜੇ?
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ 95 ਕਰ ਲਈਏ, ਭਾਵੇਂ ਲੱਖ ਕਰ ਲਈਏ, 90,000 ਡਿਮਾਂਡ ਆ ਤੇ ਉਹ 'ਚੋਂ ਵੀ ਆਪਾਂ ਮਾਨਤਾਨ ਕਰ ਦਾਂਗੇ ਮੌਕੇ ਤੇ ਜੀ।
ਹਾਂ, 90 ਚੋਂ।
ਹਾਂਜੀ,
ਠੀਕ ਹੈ ਜੀ। ਤੇ ਪੂਰਾ ਖੁੱਲਾ ਮਾਨਤਾਨ ਕਰਦੇ ਕਰੀਏ, ਖੁੱਲਾ ਖੁੱਲਾ ਡੋਲਾ, ਕੋਈ ਵੀਰ ਇਹ ਨਾ ਆਖੇ ਵੀ ਮਾਲ।
ਕਰ ਦਾਂਗੇ, ਕਰ ਦਾਂਗੇ ਸੰਧੂ ਸਾਹਿਬ, ਆਪਾਂ ਤਾਂ ਹਰ ਵਾਰੀ ਕਹੀਦਾ ਜੀ, ਖੁੱਲਾ ਹੀ ਮਾਨਤਾਨ ਕਰਾਂਗੇ ਜੀ।
ਬਿਲਕੁਲ।
ਹਾਂਜੀ,
ਲਓ ਦੋਸਤੋ, ਵੈਸੇ ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ ਆ ਤੇ ਫਿਰ ਵੀ ਕੋਈ ਵਿੱਚੋਂ ਮਾਨਤਾਨ ਹੋ ਜਾਊਗਾ, ਜਿੰਨਾ ਵੀ ਕੋਈ ਜਾਇਜ਼ ਬਣਦਾ ਸਰਦਾ ਮਾਨਤਾਨ ਹੋਊਗਾ। ਤੇ ਵੈੜ ਚੰਗੀ ਆ, ਸਪੈਸ਼ਲ ਵੈੜ ਆ। ਬਾਕੀ ਦੁੱਧ ਸਾਰੇ ਵੀਰ ਤੁਸੀਂ ਪਾਰਖੂ ਖਿਡਾਰੀ ਵੀਰ ਨੇ ਜਿੰਨੇ ਵੀ ਜੁੜੇ ਹੋ ਨਾਲ, ਸਾਰਿਆਂ ਨੇ ਤੁਸੀਂ ਅੰਦਾਜ਼ਾ ਲਾ ਲੈਣਾ, ਠੀਕ ਆ ਜੀ, ਕਿੰਨਾ ਕੁ ਮਿਲਕ ਚਵਾਉਣਾ ਚਾਹੀਦਾ।
ਕੋਈ ਦੂਰੋਂ ਨੇੜਿਓਂ ਵੀਰ ਭੈਣ ਭਰਾ ਦਾ, ਉਹਦੇ ਵਾਸਤੇ 2000 ਰੁਪਇਆ ਆਪਾਂ ਹੋਰ ਛੋਟ ਕਰ ਦਾਂਗੇ।
ਅੱਛਾ ਜੀ,
ਇਹ ਨਾ ਕੋਈ ਕਵੇ, ਭਾੜੇ ਜੋਗੇ ਛੱਡ ਦਾਂਗੇ ਸੰਧੂ ਸਾਹਿਬ।
ਠੀਕ ਆ ਜੀ, ਬਿਲਕੁਲ ਜੀ ਬਿਲਕੁਲ, ਜ਼ਰੂਰ।
ਹਾਂਜੀ,
ਤੇ ਅੱਛਾ ਸਾਹਿਬ, ਇੱਕ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਆ ਗਈ ਹੈ ਜੀ ਵਾਈਟ ਪ੍ਰਿੰਟ ਦੇ ਵਿੱਚ।
ਇਹ ਸੰਧੂ ਸਾਹਿਬ ਇਹਨੇ ਨਾ 27 ਕੁ ਲੀਟਰ ਦੁੱਧ ਕੱਢਿਆ ਜੀ ਪਿਛਲੇ ਸੂਏ, ਤੇ ਘਰ ਦੇ ਵਿੱਚੋਂ ਹੀ ਲਈ ਆਪਾਂ, ਸੱਜਣ ਹੀ ਕੋਈ ਆਪਣਾ ਯਾਰ ਬੇਲੀ ਆ।
ਅੱਛਾ ਜੀ, ਠੀਕ ਹੈ ਜੀ।
ਤੇ ਇਹ ਜੇ ਚੰਗੀ ਸੇਵਾ ਕਰੇ ਤੇ ਕੋਈ 30 ਲੀਟਰ ਆਰਾਮ ਨਾਲ ਹੀ ਚੋ ਸਕਦਾ, ਨਹੀਂ ਤਾਂ 25 ਤੋਂ 27 28 ਲੀਟਰ ਇਹਨੂੰ ਆਂਦਾ ਕੀ ਜੀ।
ਦੂਜਾ ਸੂਆ ਜੀ, ਇਹ ਵੀ ਸਮਾਂ ਇੰਨਾ ਕੁ ਲੈ ਜੂਗਾ ਜੇ 6-7 ਕੁ।
ਹਾਂਜੀ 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 ਸੰਧੂ ਸਾਹਿਬ, ਇਹਨੇ ਟਾਈਮ ਨਹੀਂ ਕੋਈ ਬਾਹਲਾ ਲੈਣਾ, ਵੱਡੀ ਹਾਈਟ ਦੇ ਵਿੱਚ ਆ, ਬਹੁਤ ਵੱਡੀ ਗਾਂ ਜੀ।
ਲਓ ਦੋਸਤੋ, ਇਹ ਥਣ, ਬਾਕੀ ਸਪੇਸ ਕਾਫੀ ਸੋਹਣੀ ਆ, ਵੰਡ ਵੁੰਡ ਬਹੁਤ ਵਧੀਆ ਆਪਸੀ ਥਣਾਂ ਦੀ, ਠੀਕ ਹੈ ਜੀ। ਹੱਥੀ ਚਵਾਈ ਦਾ ਥਣ, ਸੋ ਕੱਦ ਵੱਡਾ ਤੇ ਦਿਨ ਤਕਰੀਬਨ 7 ਕੁ ਲੈ ਜੂਗੀ ਇਹ ਵੀ, ਠੀਕ ਆ।
ਬਹੁਤ ਬੇਲ ਲੰਮੀ ਹੈ ਸੰਧੂ ਸਾਹਿਬ, ਹਾਈਟ ਬਾਡੀ ਸਟਰਕਚਰ।
ਹਾਂ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਜੀ, ਠੀਕ ਆ ਜੀ। ਸੋ ਸਪੈਸ਼ਲ ਹਾਈਟ ਲੈਂਥ ਸਪੈਸ਼ਲ ਆ, ਠੀਕ ਆ ਜੀ। ਸੋ ਬੈਕ ਸਾਈਡ ਤੋਂ ਦੋਸਤੋ ਥਣ ਭਾਂਡੇ ਦੀ ਤੁਸੀਂ ਵੇਖੋ, ਬਿਲਕੁਲ ਦੋ ਪਾਰਟ ਦੇ ਵਿੱਚ ਕਨਵਰਟ, ਠੀਕ ਆ ਜੀ।
ਸੰਧੂ ਸਾਹਿਬ ਆਪਾਂ ਫੁਲਕਾਰੀ ਲਾ ਕੇ ਵਿਖਾ ਦਿੰਦੇ, ਵੇਖੋ ਜੀ ਹਾਈਟ ਕਿੱਡੀ ਆ ਤੇ ਚਮਕ ਲਾਈਟ ਬਹੁਤ ਜ਼ਿਆਦਾ ਵੱਡੀ ਆ ਜੀ। ਮੇਰੇ ਕੱਦ ਜਿੱਡੀ ਆ ਜੀ ਪੂਰੀ।
ਡਾਕਟਰ ਸਾਹਿਬ ਤੁਸੀਂ ਦੀਂਦੇ ਨਹੀਂ ਪਰਲੇ ਪਾਸੇ ਖੜੇ।
ਫੇਸ ਕੁਆਲਿਟੀ ਬਾਕੀ ਸੰਧੂ ਸਾਹਿਬ ਬਹੁਤ ਸੋਹਣੀ ਹੈ ਜੀ।
ਲਓ ਜੀ, ਸੋ ਦੋਸਤੋ ਫਰੰਟ ਤੋਂ ਇੱਕ ਵਾਰੀ ਤੁਹਾਨੂੰ ਫੇਸ ਦਿਖਾ ਦਈਏ।
ਫੇਸ ਕੁਆਲਿਟੀ ਚੈੱਕ ਕਰਾਓ ਇੱਕ ਵਾਰੀ, ਫੇਸ ਬਹੁਤ ਸੋਹਣਾ ਜੀ।
ਛੋਟੇ ਜਿਹੇ ਕੰਨ, ਬਿਲਕੁਲ ਪਤਲਾ ਫੇਸ, ਸਟ੍ਰੇਟ ਪਟਾ, ਠੀਕ ਹੈ ਜੀ। ਹਾਂਜੀ, ਤੇ ਇਹ ਵੀ ਦੂਜਾ ਸੂਆ ਕੋਈ ਪਿਛਲੇ ਸੂਬੇ ਦਾ ਰਿਕਾਰਡ ਇਹਦਾ ਜੀ?
ਹਾਂਜੀ ਹਾਂਜੀ ਸੰਧੂ ਸਾਹਿਬ ਆਪਾਂ ਪਿੰਡੋਂ ਹੀ ਲਈਏ ਤੇ ਸਭਰਾਵਾਂ ਤੋਂ ਹੀ ਲਈ, ਆਪਣੇ ਖਾਸ ਹੀ ਆ।
ਠੀਕ ਹੈ ਜੀ।
ਤੇ ਇਹਨਾਂ ਉਹਨਾਂ ਘਰਦਿਆਂ ਦੇ ਕਹਿਣ ਦੇ ਮੁਤਾਬਕ 27 28 27 28 ਲੀਟਰ ਜੀ ਪਿਛਲੇ ਸੂਏ ਦੁੱਧ ਕੱਢਿਆ। ਬਾਕੀ ਸੰਧੂ ਸਾਹਿਬ ਐਡੀ ਗਾਂ ਨੂੰ ਕੋਈ ਦੁੱਧ ਨਹੀਂ ਆਉਂਦਾ, ਜੇ ਕੋਈ ਚੰਗੀ ਸੇਵਾ ਕਰ ਲੇ 30 ਤੋਂ ਬਾਹਰ ਵੀ ਚੋ ਸਕਦਾ ਹੈ।
ਬਿਲਕੁਲ ਜੀ।
ਤੇ ਜਿੰਨੇ ਮੇਰੇ ਵਰਗੇ ਵੀਰ ਭੈਣ ਭਰਾ ਨੇ ਜਾ ਕੇ ਪੱਠੇ ਨਹੀਂ ਪਾਉਣੇ।
ਲਓ ਦੋਸਤੋ, ਹਾਂਜੀ, ਤਿਆਰੀ ਦੋਸਤੋ ਪੂਰੀ ਆ, ਠੀਕ ਹੈ ਜੀ। ਤਿਆਰੀ ਕਰਮਾਂ ਵਾਲੀ ਦੀ ਪੂਰੀ ਹੋਈ ਆ। ਵੈਸੇ ਹਜੇ ਵੀ ਢਿੱਲ ਢੁੱਲ ਕਾਫੀ ਆ, ਲੜਾ ਲੁੜਾ ਤੁਸੀਂ ਵੇਖੋਗੇ ਸਾਈਡਾਂ ਤੋਂ।
ਇਹਦੇ 4 ਦਿਨ ਬਾਕੀ ਆ ਜੀ ਲਿਖਤ ਦੇ ਹਿਸਾਬ ਨਾਲ ਸੰਧੂ ਸਾਹਿਬ।
4 ਕੁ ਦਿਨ।
ਹਾਂਜੀ 4 ਦਿਨ ਤਰੀਕ ਦੇ ਹਿਸਾਬ ਨਾਲ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ 4 ਕੁ ਦਿਨ ਹਜੇ ਇਹਦੇ ਵੀ ਬਾਕੀ ਆ ਸੂਣ ਦੇ, ਠੀਕ ਆ। ਸੋ ਕੱਦ ਕੁੱਦ ਇਹਦਾ ਵੀ ਪੂਰਾ ਉੱਚਾ, ਇਸ ਵਾਰ ਵੀ ਚੰਗੀ ਉਮੀਦ ਕਰ ਸਕਦੇ ਆ ਵੀ ਉਮੀਦ, ਕਿਉਂਕਿ ਨਸਲ ਬਰੀਡ ਦੇ ਵਿੱਚ ਆ ਪੂਰੀ, HF ਨਸਲ ਬਰੀਡ ਦੇ ਵਿੱਚ, ਠੀਕ ਆ ਜੀ।
ਬੇਲ ਬੜੀ ਲੰਮੀ, ਐਡੀ ਐਡੀਆਂ ਗਾਵਾਂ ਨੂੰ ਤਾਂ ਸੰਧੂ ਸਾਹਿਬ ਕੋਈ 40 40 ਲੀਟਰ ਦੁੱਧ ਕਹਿੰਦਾ, ਪਰ ਆਪਾਂ ਓਨਾ ਹੀ ਦੱਸਣਾ ਜਿੰਨਾ ਕੱਢ ਜਾਵੇ।
ਠੀਕ ਹੈ ਜੀ। ਬਾਕੀ ਹੈ ਠੰਡੀ ਧੀਰੀ ਆ, ਸੀਲ ਸਲੱਗ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਠੀਕ ਆ। ਤੇ ਇਹਦਾ ਫਿਰ ਸਾਹਿਬ ਕੀ ਕਰਦੇ ਮੁੱਲ ਵੀਰ?
ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰ ਲਈਏ, 90 ਕਰ ਲਈਏ, 95 ਕਰ ਲਈਏ, 85,000 ਦੀ ਸੰਧੂ ਸਾਹਿਬ ਦੇ ਦਾਂਗੇ ਜੀ।
85 ਦੀ।
ਹਾਂਜੀ ਬਾਕੀ ਮੌਕੇ ਤੇ ਸੰਧੂ ਸਾਹਿਬ ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ।
ਐਡੀ ਗਾਂ ਕਿਸੇ ਨੇ ਦੇਣੀ ਨਹੀਂ 85 ਦੀ। ਵੈਸੇ ਤੁਸੀਂ ਆਮ ਵੇਂਦੇ ਲੱਖ ਲੱਖ ਸਵਾ ਸਵਾ ਲੱਖ ਰੁਪਇਆ ਮੁੱਲ ਕਰਦੇ ਜੀ ਜਿਹੜੀ ਗਾਂ ਦਾ।
ਹੂੰ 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 ਲਓ ਦੋਸਤੋ ਇਹ 85,000 ਦੀ ਮਿਲ ਜੂਗੀ, ਵੱਡੇ ਕੱਦ ਕਾਠ ਦੇ ਵਿੱਚ ਆ, ਕੱਦ ਬਹੁਤ ਵੱਡਾ। ਬਾਕੀ ਥਣ ਲੇਵੇ ਦੀ ਬੜੀ ਸਾਫ ਸੁਥਰੀ ਹੈ ਜੀ। ਆਹ ਲਓ, ਆਹ ਲਓ ਜੀ, ਠੀਕ ਹੈ ਜੀ। ਸੋ ਸੋਹਣੀ ਹਾਈਟ, ਬਹੁਤ ਸੋਹਣੀ ਥਣ ਦੀ ਕੁਆਲਿਟੀ।
ਬਾਕੀ ਥਣਾਂ ਦਾ ਵੀ ਸੰਧੂ ਸਾਹਿਬ ਅਗਲੇ ਬੰਨਿਓ ਗੈਪ ਬਹੁਤ ਜ਼ਿਆਦਾ ਜੀ, ਸਪੇਸ ਬਹੁਤ ਆ,
ਹਾਂ, ਲਓ ਜੀ, ਵੰਡਾ ਵੁੰਡਾ ਵੇਖੋ, ਬਹੁਤ ਸੋਹਣੀਆਂ ਵੰਡਾਂ ਆਪਸੀ ਥਣਾਂ ਦੀਆਂ। ਆਹ ਦੇਖੋ ਜੀ,
ਥਣ ਸੋਹਣਾ ਲੱਗਾ ਦੇਖੋ।
ਠੀਕ ਹੈ ਜੀ, ਓਕੇ। ਅੱਛਾ, ਤੇ ਡਾਕਟਰ ਸਾਹਿਬ, ਅੱਗੇ ਇੱਕ ਤੀਸਰੇ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੈੜ ਖੜੀ ਹੈ?
ਇਹ ਵੀ ਸੰਧੂ ਸਾਹਿਬ ਜਰਸੀ ਤੇ HF ਦਾ ਕ੍ਰਾਸ ਹੀ ਆ ਜਾਂਦਾ ਜੀ।
ਅੱਛਾ, ਕ੍ਰੋਸ ਅੰਗ ਦੇ ਵਿੱਚ ਹੀ ਹੈ ਜੀ।
ਹਾਂਜੀ।
ਲਓ ਦੋਸਤੋ, ਤੀਜਾ ਨੰਬਰ ਆ, ਇਹ ਵੀ ਕ੍ਰੋਸ ਅੰਗ ਦੇ ਵਿੱਚ ਆ, HF jersey cross ਅੰਗ ਦੇ ਵਿੱਚ।
ਬਾਨੀ ਬੜੀ ਸੰਧੂ ਸਾਹਿਬ। ਇਹ ਜਿੰਨਾ ਹੀ ਬਹਾਨਾ ਕੱਢੂ ਸਾਰਾ ਹੀ ਪਿੱਛੇ ਲਾਓ ਜੀ। ਇੱਧਰ ਦੇਖੋ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ, ਬਾਕੀ ਠੰਡੀ ਸੀਲ ਸਲਾਗਾ, ਇਹ ਨਹੀਂ ਕੋਈ ਦੁੱਧ ਵਾਲੀ ਬੜੀ ਲੈਣੀ ਬਹੁਤ ਜ਼ਿਆਦੀ ਹੈ
ਲਓ ਜੀ, ਠੀਕ ਹੈ ਜੀ। ਵਹਿੜਾਂ ਬਰਫ਼ ਦੋਸਤੋ, ਜਿਵੇਂ ਆਪਾਂ ਦੇਖਦੇ ਹਾਂ ਵੀ ਗਰਮੀ ਹੈ ਤੇ ਗਰਮੀ 'ਚ ਬਿਲਕੁਲ ਬਰਫ਼ ਵਰਗੀਆਂ ਠੰਡੀਆਂ ਕਰਮਾਂ ਦੀਆਂ।
ਜੀ। ਥਾਣ ਚੱਡੇ ਦੀ ਬਹੁਤ ਸਾਫ਼ ਹੈ ਜੀ, ਥਾਣ ਵੀ ਬੜਾ ਸੋਹਣਾ ਲੱਗਾ।
ਤੇ ਕ੍ਰੋਸ ਪਣ ਦੇ ਵਿੱਚ ਆ ਵੈੜ, ਕਿਸੇ ਤਰ੍ਹਾਂ ਦੀ ਕੋਈ ਗਰਮੀ ਗੁਰਮੀ ਨਾ ਮਨਾਉਣ ਵਾਲੀਆਂ ਨੇ। ਥਣ ਬੜਾ ਵਧੀਆ ਲੰਬਾ
ਹੁਣ ਇਹ ਵਕਤ ਘੱਟ ਤੋਂ ਘੱਟ ਸੰਧੂ ਸਾਹਿਬ 47 ਡਿਗਰੀ ਟੈਂਪਰੇਚਰ ਚੱਲਣ ਦਿਆ।
ਆ, ਬਿਲਕੁਲ।
ਤੁਸੀਂ ਦੁਪਹਿਰ ਦੇ ਟਾਈਮ ਆਏ ਵੇਖੋ ਵੀ ਇੱਕ ਵੀ ਗਾਂ ਘਰਕਣ ਨਹੀਂ ਦੇਈ।
ਹਾਂ,
ਘਰੇਲੂ ਘਰ ਦੇ ਵਿੱਚੋਂ ਆਪਾਂ ਗਾਵਾਂ ਲਈਆਂ, ਕੋਈ ਪੱਖਾ ਨਹੀਂ, ਕੋਈ ਕੂਲਰ ਨਹੀਂ ਲੱਗਾ, ਉੱਤੇ ਵੇਖ ਲਓ ਭਾਵੇਂ।
ਸਹੀ ਹੈ ਜੀ, ਸਹੀ ਹੈ। ਲਓ ਵੀ ਦੋਸਤੋ, ਠੀਕ ਆ। ਸੋ ਬਾਕੀ ਨਾਰਮਲੀ ਦੋਸਤੋ ਝੱਲਣ ਯੋਗ ਆ ਕਰਮਾਂ ਵਾਲੀਆਂ ਗਰਮੀ ਗੁਰਮੀ ਕਿਸੇ ਤੱਕ, ਕਿਉਂਕਿ ਕ੍ਰੋਸ ਅੰਗ ਦੇ ਵਿੱਚ ਆ। ਇਹ ਵੀ ਜਿਹੜੀ ਕ੍ਰੋਸ ਅੰਗ ਦੇ ਵਿੱਚ ਆ, ਜਰਸੀ ਤੇ HF। Jersey ਦਾ ਪੱਖ ਵੀ ਕਾਫੀ ਜ਼ਿਆਦਾ ਵਧੇਰੇ ਇਸ ਵੈੜ ਦੇ ਵਿੱਚ। ਤੇ ਅੱਛਾ ਵੀਰ ਸਾਹਿਬ, ਇਹ ਵੀ ਲੈ ਜੂ ਹਫਤਾ ਕੁ ਅਜੇ?
ਹਾਂਜੀ ਸੰਧੂ ਸਾਹਿਬ, ਇਹਨੇ ਬਾਨਾ ਬਹੁਤ ਜ਼ਿਆਦਾ ਜੀ।
ਠੀਕ ਹੈ ਜੀ,
ਬਾਕੀ ਸਮੋਲ ਜੇ ਕੰਨ ਆ ਬਿਲਕੁਲ ਛੋਟੇ ਛੋਟੇ ਤੇ ਥਾਨ ਥੁਣ ਬਹੁਤ ਪਿਆਰਾ ਲੱਗਾ
ਠੀਕ ਹੈ ਜੀ। ਸੋ ਫੇਸ ਫੂਸ ਤੋਂ ਦੋਸਤੋ ਜਿਵੇਂ ਬਿਲਕੁਲ ਜਰਸੀ ਬਰੀਡ ਦੀ ਫੇਸ ਕੁਆਲਿਟੀ ਦੇਖ ਲਈ ਤੇ ਇਸ ਵੈੜ ਦੀ ਦੇਖ ਲਈ, ਇੱਕ ਬਰਾਬਰ ਆ। ਬੈਕਗ੍ਰਾਉਂਡ ਪਿੱਛੋਂ ਤੋਂ ਵੇਖੀਏ, ਜੇਕਰ ਆਪਾਂ ਖੁੱਡਿਆਂ ਤੋਂ ਵੇਖੀਏ ਤਾਂ ਫਿਰ ਵੀ ਜਰਸੀ ਬਰੀਡ, ਫਰੰਟ ਤੋਂ ਵੇਖੀਏ ਤਾਂ ਵੀ ਜਰਸੀ ਬਰੀਡ। ਬਾਕੀ ਰੰਗ ਪ੍ਰਿੰਟ ਜਿਹੜਾ HF breed ਵਾਲਾ, ਠੀਕ ਹੈ।
HF ਦਾ ਜੀ।
ਤੇ ਆਹ ਦੇਖੋ ਜੀ, ਸੋ ਲੇਵਾ ਵੇਖੋ, ਬਾਕੀ ਥਣ ਥੂਣ ਦੀ ਕੁਆਲਿਟੀ, ਸਾਈਜ਼, ਵਿਰਲ, ਆਪਸੀ ਵੰਡ ਪੂਰੀ ਤਸੱਲੀ ਨਾਲ ਦੇਖ ਲਓ, ਠੀਕ ਹੈ ਜੀ। ਅਜੇ ਦਿਨ 6 ਲੈ ਜੇ, 7 ਲੈ ਜੇ, ਪਰ ਫਿਰ ਵੀ ਕੋਈ ਵੀਰ ਇੱਕ ਹਫਤਾ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਬਾਕੀ ਦੁੱਧ ਵਾਲੀਆਂ ਸੰਧੂ ਸਾਹਿਬ ਨਾੜਾਂ ਚੈੱਕ ਕਰੋ ਵੀ ਇੰਨੀਆਂ ਸੋਹਣੀਆਂ ਨਾੜਾਂ ਦੁੱਧ ਵਾਲੀਆਂ ਵੀ ਗੱਲ ਹੀ ਛੱਡ ਦੋ ਪਰੇ, ਦੁੱਧ ਲੈਣੀ ਵੀ
ਲਓ ਵੀ ਦੋਸਤੋ, ਠੀਕ ਹੈ ਜੀ। ਮਿਲਕ ਵੇਨ ਕਾਫੀ ਮੋਟੀ ਦੋਨਾਂ ਪਾਸੇ, ਥਣ ਥੂਣ ਕਾਫੀ ਸੋਹਣਾ ਦੋਸਤੋ, ਸਪੇਸ ਵੰਡ ਚੰਗੀ ਆ। ਸੋ ਤਿੱਪਣ ਸਾਹਿਬ ਬਾਈ ਆਪਣੇ ਬਿਲਕੁਲ ਚਾਰੇ ਥਣ ਪੂਰੇ ਓਕੇ।
ਬਿਲਕੁਲ ਸੰਧੂ ਸਾਹਿਬ, ਕੋਈ ਇਹ ਨਹੀਂ ਬੱਚਾ ਹੀ ਬਹਿ ਜੇ ਭਾਵੇਂ। ਇੱਧਰ ਦੇਖੋ, ਆ ਵੇਖੋ, ਆਪਾਂ ਤਾਂ ਹਰ ਵੀਡੀਓ 'ਚ ਵਿਖਾ ਲਈਦਾ ਹੈ।
ਲਓ ਜੀ,
ਇੱਧਰ ਦੇਖੋ, ਲਓ ਚਾਰੇ ਥਾਂ।
ਲਓ ਜੀ, ਠੀਕ ਹੈ ਜੀ। ਸੋ ਟਿੱਪਣ ਟੁੱਪਣ ਦੋਸਤੋ ਚਾਰੇ ਥਣ ਵਰਦੇ ਆ, ਠੀਕ ਹੈ ਜੀ। ਤੇ ਜਿੱਦਾਂ ਮਰਜ਼ੀ ਕੋਈ ਵੀਰ, ਹਰ ਵਾਰ ਆਪਾਂ ਕਹਿੰਦੇ ਆ ਵੀ ਕੋਈ ਭਰਾ ਆਪਣੀ ਆਣ ਕੇ ਤਸੱਲੀ ਕਰ ਲੇ। ਪੈਸੇ ਇਨਵੈਸਟ ਕਰਨੇ ਆ ਦੋਸਤੋ, ਚਾਹੇ ਥੋੜੇ ਜਾਂ ਬਹੁਤੇ, ਆਪਣੇ ਹੱਥੀਂ ਟਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਵਹਿੜ ਚੰਗੀ ਆ, ਠੀਕ ਆ ਜੀ। ਵਹਿੜਾਂ ਓਵਰਆਲ ਵੈਸੇ ਹਰ ਵਾਰ ਪਸ਼ੂ ਚੰਗੇ ਆ, ਵੱਡੇ ਆਉਂਦੇ ਆ ਪਸ਼ੂ। ਜਿਹੋ ਜਿਹਾ ਰੇਟ ਦੋਸਤੋ ਕੋਈ ਚੰਗਾ ਪੈਸਾ ਭਰ ਕੇ ਕੋਈ ਚੰਗਾ ਪਸ਼ੂ ਖਰੀਦਣਾ ਚਾਹੁੰਦਾ ਤੇ ਉਹੋ ਜਿਹੇ ਪਸ਼ੂ ਤੁਹਾਨੂੰ ਇਸ ਫਾਰਮ ਤੋਂ, ਇਸ ਕਿੱਲੇ ਉੱਪਰੋਂ ਮਿਲ ਜਾਂਦੇ ਆ, ਠੀਕ ਆ ਜੀ। ਤੇ ਇਹ ਲਾਸਟ ਇਹ ਦੋਸਤੋ ਤੀਸਰੇ ਨੰਬਰ ਤੇ ਸੀ, ਇੱਕ ਆਪਾਂ ਤੁਹਾਨੂੰ ਹੋਰ ਵੈੜ ਦਿਖਾ ਦਾਂਗੇ। ਤੇ ਸਾਹਿਬ ਇਹਦਾ ਮੁੱਲ ਦੱਸ ਦਈਏ, ਕੀ ਕਰਦੇ ਵੀਰ ਜਰਸੀ ਕ੍ਰੋਸ HF ਦਾ?
ਇਹ ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ 80 ਕਰ ਲਈਏ, 85 ਕਰ ਲਈਏ, ਤੇ 75,000 ਰੁਪਈਆ ਡਿਮਾਂਡ ਆ ਜੀ। ਤੇ ਉਹਦੇ 'ਚ ਵੀ ਮਾਨ ਕਰ ਦਾਂਗੇ 72,000 ਦੀ ਸੰਧੂ ਸਾਹਿਬ, ਆਪਾਂ ਲੈਣ ਦੇਣ ਵਾਲੀ ਕਰ ਦਾਂਗੇ, ਗਿਫਟ ਹੀ ਆ ਜੀ ਇਹ ਵੀ 72,000 ਚ।
ਠੀਕ ਹੈ ਜੀ, 72,000 ਦੀ।
ਹਾਂਜੀ, ਬਾਕੀ ਇਹਨਾਂ ਦੀ ਕਿਹੜੀ ਜੇ ਦੇਣੀ, ਦੇਖੋ ਥਣ ਚੱਡਾ ਬਹੁਤ ਜ਼ਿਆਦਾ ਸਾਫ ਆ, ਥਣ ਨਹੀਂ ਇੰਨਾ ਸੋਹਣਾ ਮਿਲਦਾ ਜੀ।
ਲਓ ਜੀ, ਲਓ ਜੀ, ਠੀਕ ਆ। ਸੋ ਇਹ ਦੋਸਤੋ ਤੀਸਰੇ ਨੰਬਰ ਤੇ ਸੀਗੀ।
ਉਹ ਚੌਥੇ ਨੰਬਰ ਵਾਲੀ ਸੰਧੂ ਸਾਹਿਬ ਥੋੜਾ ਗੱਡੀ ਆਉਂਦੀ ਆ, ਉਹ ਵੀ ਬਿਲਕੁਲ ਉਹ ਤਿਆਰ ਹੀ ਆ।
72,000। ਠੀਕ ਹੈ ਜੀ,
ਉਹ ਗੱਡੀ ਰਾਹ ਦੇ ਵਿੱਚ ਖਰਾਬ ਹੋ ਗਈ ਆ, ਚਲੋ ਆਈ ਨਹੀਂ, ਉਹ ਵੀ ਤਿਆਰ ਮੰਨ ਕੇ ਚਲੋ ਵੀ ਇੰਨੀ ਹਾਈਟ ਆ ਵੱਡੀ ਗਾਂ ਦੇ ਵਿੱਚ ਆ ਜੀ।
ਠੀਕ ਹੈ ਜੀ।
ਉਹ ਇਹਦੇ ਨਾਲ ਡੱਬੀ ਗਾਂ ਵਰਗੀ ਸੇਮ ਟੂ ਸੇਮ ਹੈ ਜੀ।
ਜਿਹੜੀ ਆਪਣੀ ਸੈਕਿੰਡ ਨੰਬਰ ਤੇ ਦਿਖਾਈ ਆ,
ਹਾਂਜੀ ਹਾਂਜੀ, ਸੇਮ ਟੂ ਸੇਮ ਇਹੋ ਹੀ, ਐਡਾ ਹੀ ਕੱਦ ਆ, ਇਹੋ ਹੀ ਬੇਲ।
ਦੂਸਰਾ ਸੂਆ, ਦੂਜਾ ਸੂਆ,
ਉਹ ਵੀ ਦੂਜੇ ਸੂਏ, ਉਹ ਤਿਆਰ ਆ, ਪਰ ਉਹ ਇੱਕ ਦਿਨ ਦੇ ਵਿੱਚ ਸੂਪਣਾ ਨੇ।
ਇੱਕ ਦੋ ਦਿਨਾਂ ਚ ਸੂ ਪੈਣੀ ਉਹ।
ਹਾਂਜੀ,
ਲਓ ਦੋਸਤੋ, ਜਿਹੜੀ ਚੌਥੇ ਨੰਬਰ ਤੇ ਆਪਾਂ ਤੁਹਾਨੂੰ ਲਾਸਟ ਵਿੱਚ ਵੈੜ ਦਿਖਾਉਂਦੇ ਸੀ ਵੀ ਉਹ ਵੀ ਮੌਕੇ ਤੇ ਆ ਜਾਊਗੀ, ਫਿਲਹਾਲ ਹਜੇ ਪਹੁੰਚੀ ਨਹੀਂ ਕਿ ਜੇਕਰ ਪਹੁੰਚ ਜਾਂਦੀ ਹੈ ਤਾਂ ਤੁਹਾਨੂੰ ਆਪਾਂ ਦਿਖਾ ਦਾਂਗੇ, ਠੀਕ ਆ। ਉਹ ਬਿਲਕੁਲ ਸੈਕਿੰਡ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਵੈੜ ਦਿਖਾਈ ਸੀ HF breed ਦੇ ਵਿੱਚ, ਦੂਜਾ ਹੀ ਸੂਆ ਉਸ ਵੈੜ ਨੇ ਸੂਣਾ, ਉਹ ਵੈਸੇ ਤਿਆਰੀ ਵਾਲੀ ਆ, ਉਹ ਅੱਜ ਭਲਕ ਸੂ ਪੈਣੀ ਆ। ਤੇ ਇਹ ਦੋਸਤੋ ਉਸ ਵੈੜ ਦਾ ਵੇਰਵਾ।
ਬਾਕੀ ਸੰਧੂ ਸਾਹਿਬ ਇਹਨੇ ਵੀ ਟਾਈਮ ਨਹੀਂ ਬਾਹਲਾ ਲੈਣਾ,
ਠੀਕ ਹੈ ਜੀ, ਠੀਕ ਆ। ਸੋ ਵੀਡੀਓ ਦੋਸਤੋ ਆਪਾਂ ਤੁਹਾਨੂੰ ਦਿਖਾ ਦਾਂਗੇ ਉਸ ਵੈੜ ਦੀ, ਉਸ ਅਕੋਰਡਿੰਗ ਤੁਸੀਂ ਗੱਲਬਾਤ ਕਰ ਲਿਓ। ਉਹ ਵੀ ਵੈੜ ਬਸ ਪਹੁੰਚ ਜਾਣੀ ਆ ਕੋਈ ਅੱਧੇ ਘੰਟੇ, ਘੰਟੇ ਕੁ ਤੱਕ। ਲਿਆਓ ਜੀ ਉਹਦੀ ਵਿਖਾ ਦਈਏ ਵੀਡੀਓ ਆਪਾਂ। ਆਹ ਦੇਖੋ ਦੋਸਤੋ, ਠੀਕ ਆ ਜੀ, ਬਿਲਕੁਲ ਸੇਮ ਜਿਹੜੀ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਵੈੜ ਦਿਖਾਈ ਆ, ਬਿਲਕੁਲ ਸੇਮ ਉਸੇ ਨਾਲ ਦੀ ਇਹ ਵੈੜ। ਕੱਦ ਕੁੱਦ ਵੀ ਐਡਾ ਹੀ, ਬਿਲਕੁਲ
ਫਾਰਮ ਦੇ ਵਿੱਚੋਂ ਲਈ ਆ ਜੀ।
ਕੱਦ ਪੂਰਾ ਐਡਾ ਜੀ।
ਐਡਾ ਹੀ ਕੱਦ ਕਾਠ ਆ, ਬਾਕੀ ਤਿਆਰੀ ਵਾਲੀ ਹੈ ਨਾ ਜੀ।
ਉਹ ਬਿਲਕੁਲ ਤਿਆਰ ਆ, ਵੇਖੋ ਥਾਣ ਕਿੱਡਾ ਸੋਹਣਾ ਲੱਗਾ ਜੀ।
ਠੀਕ ਹੈ ਜੀ। ਲਓ ਦੋਸਤੋ, ਇਹ ਜਿਹੜੀ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਵੈੜ ਦਾ ਵੇਰਵਾ ਦਿੱਤਾ, ਉਸ ਵੈੜ ਦੀ ਡਿਟੇਲ ਆ, ਉਸ ਵੈੜ ਤੇ ਜਿਹੜੀ ਸਟਰਕਚਰ ਸੀਗਾ ਇਹ। ਤੇ ਫਿਲਹਾਲ ਜਿਹੜੀਆਂ ਅੱਜ ਮੌਕੇ ਤੇ ਮੌਜੂਦ ਨੇ ਉਹ ਤਿੰਨ ਵੈੜਾਂ ਜਿਹੜੀਆਂ ਬਿਲਕੁਲ ਹੁਣ ਰੈਡੀ ਆ ਦੋਸਤੋ, ਸੀਗਾ ਜੀ ਸੇਲ ਦੇ ਲਈ।
ਬਾਕੀ ਸੰਧੂ ਸਾਹਿਬ ਜਿੰਨੇ ਦੇ ਚਾਰ ਰੱਖਣੀਆਂ ਉਹ ਦੋ ਰੱਖੇ, ਜਿਹਨੇ ਦੋ ਰੱਖਣੀਆਂ ਇਹੋ ਜਿਹੀ ਇੱਕ ਹੀ ਰੱਖ ਲੇ, ਮੈਂ ਤੇ ਇਹੋ ਹੀ ਆਖੂੰਗਾ, ਕਿਉਂਕਿ ਸੰਭਾਲਣੀ ਵੀ ਉਹ ਆ, ਵੰਡ ਵੀ ਉਹ ਪਾਉਣਾ, ਬੰਦੇ ਵੀ ਉਹ ਰੱਖਣੇ ਆ।
ਹਾਂ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ
ਤੇ ਵਧੀਆ ਡੰਗਰ ਰੱਖੋ, ਵਧੀਆ ਪਸ਼ੂ ਬਰੀਡ ਤੇ ਕੰਮ ਕਰੋ ਜੀ, ਮੈਂ ਤੇ ਇਹ ਡਿਮਾਂਡ ਕਰਦਾ ਜੀ।
ਬਿਲਕੁਲ ਜੀ, ਸਹੀ ਹੈ ਜੀ। ਲਓ ਦੋਸਤੋ, ਜਿਹੜੇ ਵੀਰ ਅੱਗੇ ਸਪੈਸ਼ਲ ਡੇਅਰੀ ਦਾ ਕੰਮ ਸਟਾਰਟ ਕਰਨਾ ਚਾਹੁੰਦੇ ਆ ਤੇ ਇੱਕ ਨਸਲ ਨੂੰ ਰੱਖ ਕੇ ਤੁਸੀਂ ਜਿਹੜਾ ਤਜਰਬਾ ਕਰ ਸਕਦੇ ਜੇ, ਕੁਝ ਸਮਾਂ ਕੋਈ ਇੱਕ ਤੋਂ ਬਾਅਦ ਦੋ ਵਧਾ ਸਕਦੇ ਜੇ। ਜਿਹੜੇ ਵੀਰ ਜਾਣਕਾਰ ਨਹੀਂ ਗਏ, ਠੀਕ ਆ ਜੀ, ਉਹ ਇੱਕ ਵਾਰੀ ਬੇਸ਼ੱਕ ਇੱਕ ਨਸਲ ਤੋਂ, ਇੱਕ ਵੈੜ ਤੋਂ, ਦੋ ਵੈੜਾਂ ਤੋਂ ਜ਼ਰੂਰ ਸਟਾਰਟ ਕੀਤਾ ਜਾਵੇ ਕੰਮ। ਜਿਵੇਂ ਜਿਵੇਂ ਤਜਰਬਾ ਗੇਨ ਹੁੰਦਾ ਜਾਂਦਾ ਉਵੇਂ ਉਵੇਂ ਪਸ਼ੂ ਵਧਾਈ ਚੱਲੋ, ਠੀਕ ਹੈ ਜੀ, ਡੇਅਰੀ ਦੇ ਵਿੱਚ।
ਬਾਕੀ ਆਪਾਂ ਸੰਧੂ ਸਾਹਿਬ ਹਰ ਵੀਡੀਓ ਦੇ ਵਿੱਚ ਵੀ ਆਖੀਦਾ ਵੀ ਪਿੱਛੇ ਦੀ ਆਪਣੀ ਗਰੰਟੀ ਆ, ਭਾਰ ਦੀ ਪਿੱਛੇ ਦੀ ਉਹਦੀ ਆਪਣੀ ਹਮੇਸ਼ਾ ਹੀ ਗਰੰਟੀ ਦਿੰਦੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਗੱਬਨ ਦੀ।
ਲੈ ਵੀ ਇੱਕ ਡਾਕਟਰ ਸਾਹਿਬ ਆਪਣੇ ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਜੀ 8437933549, 8437933549 ਤੇ ਪਿੰਡ ਵੱਡੇ ਸਭਰਾ, ਵੱਡਾ ਸਭਰਾ ਇੱਥੋਂ ਨਾਲ ਹੀ ਆਪਣਾ ਤਰਨਤਾਰਨ ਇੱਧਰਲੀ ਸਾਈਡ ਆ ਜਾਂਦਾ ਜੀ, ਤੇ ਆਪਾਂ ਮਖੂ ਦੇ ਨਾਲ ਹੀ ਲੱਗ ਜਾਂਦੇ ਹਰੀਕੇ ਪੱਤਨ, ਤੇ ਫਿਰੋਜ਼ਪੁਰ ਏਰੀਆ ਵੀ ਤਰਨਤਾਰਨ ਵੀ ਆ ਜਾਂਦਾ ਜੀ ਲਾਗੇ ਲਾਗੇ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਜੀ,
ਹਾਂਜੀ, ਤੇ ਬੁਰਜ ਮਿਲਕ ਫਾਰਮ ਆਪਣੇ ਘਰ ਦੀ ਲੋਕੇਸ਼ਨ ਹੈ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਵੈਸੇ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਇਨਫੋਰਮੇਸ਼ਨ ਲੈ ਸਕਦੇ ਜੇ ਐਨੀ ਟਾਈਮ, ਠੀਕ ਹੈ ਜੀ। ਤੇ ਫਿਲਹਾਲ ਅੱਜ ਇਹ ਤਿੰਨ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਠੀਕ ਹੈ ਜੀ।
ਆ ਵਿਖਾ ਦਿਓ।
ਇੱਕ ਚੰਗੀ ਜੰਮੀ ਪਲੀ ਆਪਾਂ ਤੁਹਾਨੂੰ ਵੈੜ ਦਿਖਾਈ ਆ। ਵੈੜਾਂ ਵੈਸੇ ਆਲਮੋਸਟ ਸਾਰੀਆਂ ਚੰਗੀਆਂ ਨੇ, ਇੱਕ ਤੋਂ ਇੱਕ ਵੱਧ ਆ, ਪਰ ਫਿਰ ਵੀ ਦੋਸਤੋ ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾਈ ਸੀ ਚੰਗੀ ਖਾਸ ਸਪੈਸ਼ਲ। ਸੋ ਜਿਹੜੇ ਵੀਰ ਨੇ ਚੰਗੇ ਪੈਸੇ ਖਰਚ ਕਰਨੇ ਆ, ਚੰਗੇ ਪਸ਼ੂ ਧਨ ਦੀ ਭਾਲ ਦੇ ਵਿੱਚ ਤੁਸੀਂ, ਠੀਕ ਹੈ ਜੀ, ਜ਼ਰੂਰ ਹੱਥ ਪਾ ਸਕਦੇ ਜੇ। ਵੈੜ ਚੰਗੀ ਸਪੈਸ਼ਲ ਆ, ਥਣ ਲੇਵੇ ਵਾਲੇ ਪਾਸਿਓਂ, ਬਾਡੀ ਸਟਰਕਚਰ ਵਾਲੇ ਪਾਸਿਓਂ, ਠੀਕ ਹੈ ਜੀ। ਨਾਲੇ ਹੈ ਵੀ ਨਵੀਂ ਆ, ਤਕਰੀਬਨ ਦੂਜਾ ਸੂਆ ਇਸ ਵੈੜ ਨੇ ਸੂਣਾ।
ਠੀਕ ਹੈ ਜੀ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਫਾਰਮਰ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।